ਜਿੰਨੀ ਕਮੇ ਕਿੱਤਾ ਬਾਜ਼ਾਰ ਹੈਗਾ ਸ਼ਹਿਰ ਇਹ ਡੱਬੀ ਬਾਜ਼ਾਰ ਹੈ ਜੀ ਠੀਕ ਹੈ ਜੀ ਇਹ ਡੱਬੀ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਮੱਚੀਆਂ ਚੀਜ਼ਾਂ ਮਿਲਦੀਆਂ ਹੈ ਕਿੰਨਾਂ ਕਿੰਨਾ ਪੁਰਾਣਾ ਬਾਜ਼ਾਰ ਹੈਗਾ ਜੀ ਸਰ ਇਹ 100 ਸਾਲ ਪੁਰਾਣਾ ਬਾਜ਼ਾਰ ਹੈ ਜੀ ਇੱਥੇ ਹੈਂਡੀਕਰਾਫਟਸ ਦਾ ਪਹਿਲੇ ਹੱਥੀ ਦਾ ਉਹਦਾ ਕੰਮ ਹੁੰਦਾ ਸੀ ਉਹਨੇ ਪਲਾਸਟਿਕ ਦਾ ਕੰਮ ਹੋਣ ਲੱਗਾ ਹੱਤੀ ਦਾ ਗਵਰਨਮੈਂਟ ਨੇ ਬੈਨ ਕਰ ਦਿੱਤਾ ਹੈਗਾ ਤੇ ਇਸ ਕਰਕੇ ਹੁਣ ਪਲਾਸਟਿਕ ਦਾ ਕੰਮ ਹੁੰਦਾ ਸਾਰਾ ਠੀਕ ਹੈ ਸਰ ਇਸ ਬਾਜ਼ਾਰ ਦੇ ਵਿੱਚ ਕਦੇ ਪਹਿਲਾਂ ਕਦੇ ਬੜੀ ਰੌਣਕ ਹੁੰਦੀ ਸੀ ਹੁਣ ਕੀ ਹਾਲਾਤ ਸਰ ਰੌਣਕ ਬਹੁਤ ਜ਼ਿਆਦਾ ਹੁੰਦੀ ਸੀ ਇੱਥੇ ਜਦੋਂ ਮੇਲੇ ਹੁੰਦੇ ਸੀ ਤੇ रश घटता गया गवर्नमेंट ने अपने वालों बहुत कोशिश करता पे है लेकिन बाजार उठ नहीं पा रहा है कारण लेबर प्रॉब्लम बहुत है सेकंड ये बाज़ार जो है पीछे पड़ गया हुआ है गवर्नमेंट ने पीछे फर्श वगैरह लगाया लाइट्स वगैरह लगाई अब गवर्नमेंट अपनी तरफ से बहुत कोशिश कर रही है लेकिन ये इसको मतलब काफ़ी समय से ना ये डाउन ही जा रहा है तो कि नहीं उसका कारण हर चीज अवेलेबल हो गई है हर जगह पे ऑनलाइन भी हो गया काम ऑनलाइन करके भी हमारा काम बहुत डाउट जा रहा है क्योंकि हर फील्ड के अंदर ना ऑनलाइन के अंदर होता है क्वालिटी नहीं देख रहा कोई सिर्फ ऑनलाइन में देखता है ए, सेल सरका बैठे दे, लगा कि नहीं, नहीं, वो, वो अनसीजन लकड़, लकड़, लकड़ यूज करते हैं उसकी लेबर भी कम पड़ती है हमारी जो है ना वो मंथली बेसिस पे है तो मंथली बेसिस के अंदर हमारे छे सौ सात सौ रुपए दड़ी पड़ती है लेकिन जो है बहुत कम निकलती है तो इस कारण जो है ना ये काम जो डे बाई डे कम हो रहा है

तो ऐसा सोचते हैं भाई दुकान बंद करके चले जाए लेकिन फिर सोचते हैं कि जो पुराने बुजुर्गों का हमारे दिया हुआ है ना वो हम कंटिन्यू करें अगर गवर्नमेंट थोड़ा सा इस पे ध्यान दे तो हमारा फिर कारोबार चल सकता है ठीक है कुछ नहीं फ्यूचर कुछ नहीं, नहीं है सर बिल्कुल आपकी सही बात है यहाँ पे जो है स्कूटर खड़े है अदरवाइज कस्टमर के तौर पर कुछ भी नहीं है यहाँ पेदार फिर भी दुकान खोल रहे हैं उम्मीद होती है कारण है जी मेरी बात सुन जैसे मेरी दुकान है ये मेरी दुकान अपनी है यही मुझे किराया पच्चीस तीस हजार रुपए पड़े तो मैं तो छह महीने में बंद कर जाऊंगा क्योंकि अर्न तो है ही नहीं बिल्कुल भी यहाँ पे

यादा भी, है। यादा भी देखो मेरे ग्रेट फादर, फोर्थ मेरी है। मैं तो मेरे ग्रेट ग्रैंड फादर गोपी राम जैन जी थे जिन्होंने ये काम चलाया था कि विदेश में नहीं, नहीं सर ये विदेश से तो कोई कस्टमर नहीं सर कस्टमर तो हमारे सारे फॉरनर ही थे हमारा एक्सपोर्ट भी होता था लेकिन अब मैंने एक्सपोर्ट बंद कर दिया है एक्सपोर्ट भी हम करते थे लेकिन अब एक्सपोर्ट मैंने मैन पावर के कम कर ना मैंने एक्सपोर्ट बंद कर दिया कर नहीं आंधे नहीं ਹਾਂ ਜੀ ਤੁਹਾਡਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪਈ ਰਾਜਪਾਲ ਜੀ ਰਾਜਪਾਲ ਜੀ ਸ਼ਾਹਪੁਰ ਦਰੇ ਨਾਲੇ ਹਾਂ ਜੀ ਚਾਹਪੁਰ ਜੀ ਤੁਸੀਂ ਇੱਥੇ ਕੰਮ ਕਰਦੇ ਹੋਗੇ ਸ਼ੌਕ ਲਈ ਆਇਆ ਸੀ ਨਹੀਂ ਮੈਥੇ ਸਰ ਕੰਮ ਕਰਦਾ ਜੀ ਠੀਕ ਹੈ ਜੀ ਤੇ ਕਦੋਂ ਤੋਂ ਕੰਮ ਕਰਦੇ ਆ ਮੈਂ ਸਾਰਾ ਇੱਥੇ 20 ਸਾਲ ਹੋ ਗਏ ਕੰਮ ਕਰਦੇ ਨੂੰ ਅੱਛਾ ਜੀ ਹਾਂ ਜੀ ਤੇ ਉਸ ਤੋਂ ਪਹਿਲਾਂ ਤੁਹਾਡੇ ਬਜ਼ੁਰਗ ਕਰਦੇ ਸੀ ਜੇ ਤੁਸੀਂ ਸਿੱਖਿਆ ਕੰਮ ਮੇਰੇ ਡੈਡੀ ਕਰਦੇ ਸੀ ਮੇਰੇ ਬ੍ਰਦਰ ਵੀ ਸਾਰੇ ਇਹ ਕੰਮ ਕਰਦੇ ਸੀ ਹੱਥ ਜਾਂਦੇ ਜੀ ਠੀਕ ਹੈ ਜੀ ਹਾਂ ਜੀ ਤੇ ਕਿੱਦਾਂ ਦਾ ਲੱਗਦਾ ਬਾਜ਼ਾਰ 'ਚ ਕੰਮ ਕਰਕੇ ਤੇ ਕੀ ਕੁਝ ਆਸਾਮੀ ਤਾਂ ਹੈਗੀਆਂ ਆਸਾਮੀ ਦਾ ਬਹੁਤ ਹੈ ਜੀ ਬਹੁਤ ਅੱਛਾ ਬਾਜ਼ਾਰਾ ਬਹੁਤ ਪੁਰਾਣਾ ਬਾਜ਼ਾਰਾ ਅੱਜ ਕੱਲ ਦਾ ਇਦਾਂ ਦਾ ਕੰਮ ਕਿਤੇ ਉਹ ਮਿਲਦਾ ਨਹੀਂ ਜੋ ਇਸ ਬਾਜ਼ਾਰ ਚੋਂ ਮਿਲਦਾ ਹੈ ਜੀ ਜੀ ਲਗ ਲਗਨ ਠੀਕ ਵਧੀਆ ਤੋਂ ਵਧੀਆ ਇਥੇ ਚੀਜ਼ਾਂ ਮਿਲ ਜਾਂਦੀਆਂ ਆਮ ਕਿਤੇ ਵੀ ਚਲਦੇ ਇਦਾਂ ਦੀਆਂ ਚੀਜ਼ਾਂ ਮਿਲਣੀਆਂ ਜੋ ਇਥੇ ਸ਼ਹਿਰਪੋਂ ਤੋਂ ਮਿਲ ਜਾਂਦੀਆਂ ਠੀਕ ਹੈ ਜੀ ਕਿਸੇ ਕਾਰੀਗਰ ਹੋਣਾ ਹਾਂਜੀ ਇਹ ਚੀਜ਼ਾਂ ਬਣਾਉਂਦੇ ਹੋ ਜੋੜਦੇ ਹੋ ਪਾਲਿਸ਼ ਕਰਦੇ ਹੋ ਟੀਮਰ ਕਰਦੇ ਹੋ ਜਿਹੜੀਆਂ ਇਹ ਚੀਜ਼ਾਂ ਬਣਾਈਆਂ ਇਹਦੀ ਕਿੰਨੀ ਕੁ ਲਾਈਫ ਹੁੰਦੀ ਆ ਕਿੰਨੀ ਕੁ ਫਿਰ ਹੱਟਦੀ ਆ ਸਰੀ ਜੇ ਟਾਲੀ ਲੱਕੜੇ ਦੀ 2 200 250 ਸਾਲ ਪੁਰਾਣੀ ਵੀ ਚੱਲ ਸਕਦੀ ਆ ਇਹਦਾ ਕੁਛ ਨਹੀਂ ਵਿਗੜਦਾ ਇਹ ਇੱਕ ਪਾਲਿਸ਼ ਦਵਾਰੋ ਕਰ ਲੋ ਫੇਰ ਨਵੇਂ ਦਾ ਨਵਾਂ ਪੀਸ ਆ ਇਹਦੀ 250 300 ਸਾਲ ਲਾਈਫ ਆ ਜੀ ਇਹ ਖਰਾਬ ਘਣੋੜੀਆਂ ਚੀਜ਼ਾਂ ਨਹੀਂ ਸ਼ੀਸ਼ਮ ਦੀ ਲ ਹਾਂਜੀ ਇਹ ਬਾਜ਼ਾਰ ਦਾ ਕੀ ਨਾਮ ਲੈਂਦੇ ਆਪਾਂ ਇਹਦੇ ਬਾਜ਼ਾਰ ਦਾ ਨਾਮ ਹੈ ਡੱਬੀ ਬਾਜ਼ਾਰ ਡੱਬੀ ਬਾਜ਼ਾਰ ਹਾਂਜੀ ਤੇ ਫਿਰ ਕੰਮ ਤੇ ਕਿੰਨਾ ਕਸਰ ਪਿਆ ਜੀ ਪਹਿਲਾਂ ਆਪਾਂ ਸੁਣਦੇ ਕਿ ਤੇ 36 ਤੋਂ ਜਗ੍ਹਾ ਨਹੀਂ ਸੀ ਕਾਰੀਗਰ ਕਹਿੰਦੇ ਵੀ ਰਾਤਾਂ ਵੀ ਲਾਉਣੀਆਂ ਪੈਂਦੀਆਂ ਸੀ ਕੰਮ ਕਰਨ ਦੇ ਲਈ ਹਾਂਜੀ ਕਿੰਨਾ ਕੰਮ ਘਟਿਆ ਜੀ ਸਰ ਹੁਣ ਤਾਂ ਬਹੁਤ ਕੰਮ ਦਿਨ-ਤਦਨ ਘਟੀ ਜਾ ਰਿਹਾ ਜੀ ਸਰ ਲੇਬਰ ਵੀ ਬਹੁਤ ਹੋ ਗਈ ਹੈ ਤਾਂ ਮਤਲਬ ਕੰਮ ਬਹੁ ਬਰੀਕੀ ਆ ਜੀ ਸਾਰਾ ਹੱਥ ਰ ਹੈਡ ਮੇਡ ਸਾਰਾ ਕੰਮ ਨੂੰ ਟਾਈਮ ਬਹੁ ਲੱਗਦਾ ਆ ਤੇ ਉਹਦੇ ਕਰਕੇ ਜਿਆਦਾ ਬਰੀਕੀ ਹੋਣ ਕਰਕੇ ਕਾਰੀਗਰ ਬਹੁਤ ਘਟ ਗਏ ਇਸ ਚੀਜ਼ੋਂ ਜੀ ਹਾਂਜੀ ਕੰਮ ਘਟਣ ਦਾ ਕਾਰਨ ਕੀ ਵੀ ਕੰਮ ਘਟ ਗਿਆ ਹਾਂਜੀ ਉਸ ਚੀਜ਼ ਨਾਲ ਘਟਣ ਕਰਕੇ ਵੀ ਫਰਕ ਪਿਆ ਉਸ ਉਸ ਕਰਕੇ ਵੀ ਬਹੁਤ ਫਰਕ ਪੈ ਗਿਆ ਕਸਟਮਰ ਥੋੜੇ ਘਟ ਗਏ ਤੇ ਚੀਜ਼ੇ ਥੋੜੀ ਮਹਿੰਗੀ ਜ਼ਿਆਦਾ ਹੋ ਗਈ ਆ ਤਾਂ ਉਹਦੇ ਕਰਕੇ ਫਿਰ ਥੋੜੀ ਚੀਜ਼ਾਂ ਕੋਸਟਲੀ ਹੋਏ ਲੇਬਰ ਜ਼ਿਆਦਾ ਇਤੇ ਉਹਦੀ ਚੀਜ਼ਾਂ ਥੋੜੀ ਕੋਸਟਲੀ ਜ਼ਿਆਦਾ ਹੋ ਗਈ ਆ ਉਹਦੇ ਕਰਕੇ ਇਸ ਚੀਜ਼ ਤੇ ਵੀ ਅਸਰ ਬਹੁਤ ਜ਼ਿਆਦਾ ਪਿਆ ਕੀ ਕੰਮ ਕਾਫੀ ਘਟ ਗਿਆ ਸਰਕਾਰ ਤੋਂ ਕੀ ਆਸ ਉਮੀਦ ਕਰਦੇ ਹੈਗੇ ਸਰਕਾਰ ਤੋਂ ਅਸੀਂ ਉਮੀਦ ਇਹ ਹੈ ਕਾਦੇ ਇਸ ਚੀਜ਼ੇ ਡੱਬੀ ਬਿਆਰ ਵੱਲ ਧਿਆਨ ਦਿੱਤਾ ਜਾਵੇ ਉਹਦਾ ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ ਗਲੀ ਵੀ ਸਾਡੀ ਨਵੀਂ ਬਣਾਈ ਆ ਲੇਟਾਂ ਵੀ ਲਗਾਈਆਂ ਸਰਕਾਰ ਬਹੁਤ ਕੋਸ਼ਿਸ਼ ਕਰ ਰਹੀ ਆ ਪਰ ਸਰ ਥੋੜਾ ਹੋਰ ਕਿਤਪਾ ਸਾਡੇ ਇੱਥੇ ਡੱਬੀ ਵਜਾ ਤੇ ਕਰਨੀ ਚਾਹੀਦੀ ਆ ਆਮ ਲੋਕ ਜਿਹੜੇ ਨੇ ਕਿ ਬਾਹਰ ਚ ਲਗੇ ਵਿਦੇਸ਼ ਚ ਲਗੇ ਕਰੇ ਹੁੰਦਾ ਕਿ ਕਦੀ ਉਹਨਾਂ ਦੀ ਦੂਜੀ ਪੀੜ੍ਹੀ ਜਾਂ ਉਹ ਆਪ ਕਦੇ ਆ 25 ਸਾਲ ਬਾਅਦ ਸਰ ਇਥੋਂ ਬਹੁਤ ਪੁਰਾਣੇ ਤੇ ਪੁਰਾਣੇ ਆਉਂਦੇ ਆ ਕਸਟਮ ਸਾਡੇ ਕੋਲ ਅਗਲੇ ਕਹਿੰਦੇ ਜੋ ਚੀਜ਼ ਐਸੇ ਡੱਬੀ ਵਜਾ ਚ ਮਿਲਣੀ ਹੋਰ ਕਿਸੇ ਜਗ੍ਹਾ ਤੋਂ ਇਦਾਂ ਦੀ ਅੱਛੀ ਕੁਆਲਿਟੀ ਨਹੀਂ ਬਦਿਆ ਚੀਜ਼ ਕਿਤੇ ਹੋਣੀ ਮਿਲ ਸਕਦੀ ਲੋਕਾਂ ਨੂੰ ਵੀ ਕੋਈ ਅਪੀਲ ਕੋਈ ਸਦਾ ਦੇਣਾ ਚਾਹੁੰਦਾ ਬਾਜ਼ਾਰ ਚ ਆਉਣ ਦੇ ਲਈ ਅਸੀਂ ਇਹ ਅਪੀਲ ਕਰਦੇ ਸੇ ਸਾਡਾ ਡੱਬੀ ਜਾਂ ਬੋਕਸ ਸਾਲਾਂ ਤੋਂ ਪੁਰਾਣਾ ਡੱਬੀ ਹੈ ਤਾਂ ਹਰ ਇੱਕ ਤਰ੍ਹਾਂ ਦੀ ਅੱਛੀ ਤੋਂ ਅੱਛੀ ਕੁਆਲਿਟੀ ਮਿਲ ਜਾਂਦੀ ਹੈ ਤੇ ਜਰੂਰ ਆਵੋ ਆਪਣੀ ਫੈਮਿਲੀ ਸਮੇਤ ਬਹੁਤ ਵਧੀਆ ਤੋਂ ਵਧੀਆ ਚੀਜ਼ਾਂ ਇੱਥੋਂ ਮਿਲ ਜਾਂਦੀਆਂ ਆ ਆਰਡਰ ਤੇ ਵੀ ਕੋਈ ਵੀ ਚੀਜ਼ ਆਪਣੇ ਮਨ ਉਸਾਨ ਦੀ ਬਣਾ ਸਕਦੇ ਹੋ ਇਹ ਬੋਧੀ ਗੱਲ ਕਰੀਏ ਮੋਟਾ-ਮੋਟਾ ਤੇ ਕੀਮਤ ਕਿੰਨੀ ਤੋਂ ਸ਼ੁਰੂਆਤ ਤੋਂ ਜੰਦੀਆਂ ਚੀਜ਼ਾਂ ਦੀ ਕੀਮਤ ਸਾਰੇ 3 2 300 ਤੋਂ ਸਟਾਰਟ ਹੋ ਜਾਂਦੀ ਹੈ ਤੇ ਕੋਈ ਕੀਮਤਾਂ ਲੱਖਾਂ ਦੇ ਵਿੱਚ ਵੀ ਚੱਲ ਜਾਂਦੀ ਆ ਹਾਂਜੀ ਯਾਨੀ ਕੋਈ ਤਸਵੀਰ ਦਿਖਾਵੇ ਜਾਂ ਕਟਾ ਕੋਈ ਚੀਜ਼ ਬਣ ਜਾਵੇ ਹਰ ਇੱਕ ਤਰ੍ਹਾਂ ਦੇ ਸਾਰੇ ਇਥੇ ਆਰਡਰ ਤੇ ਹਰ ਇੱਕ ਤੇ ਜਿੱਦਾਂ ਦੀ ਮਦ ਦੀ ਚੀਜ਼ ਬਣਵਾ ਲਓ ਇੱਕ ਆਪਣੇ 2-2 ਲੱਖ ਰੁਪਏ ਦਾ ਬੈੱਡ ਆ ਉਹ ਵੀ ਆਰਡਰ ਤੇ ਹਰੇਕ ਤਰ੍ਹਾਂ ਤਿਆਰ ਕਰਾ ਸਕਦੇ ਤੁਸੀਂ ਠੀਕ ਆ ਜੀ ਤੇ ਜੇ ਆਪਾਂ ਗੱਲ ਕਰਦੇ ਤਾਂ ਜਿਹੜਾ ਸਮਾਨ ਹੈਗਾ ਤੁਸੀਂ ਦੱਸਿਆ ਜੀ ਲਾਈਫ ਬਹੁਤ ਜ਼ਿਆਦਾ ਹੈਗੀ ਹਾਂ ਜੀ ਦਾ ਬਾਹਰ ਬਾਜ਼ਾਰ ਚ ਸਮਾਨ ਮਿਲਦਾ ਉਹਦੇ ਨਾਲੋਂ ਇਹਦਾ ਕਿੰਨਾ ਫਰਕ ਹੈਗਾ ਸਰ ਉਹ ਚੀਜ਼ ਦਾ ਇਸ ਚੀਜ਼ ਦਾ ਬਹੁਤ ਜ਼ਮੀਨ ਦਾ ਸਮਾਨ ਦਾ ਫਰਕ ਆ ਇਹ ਹੈਗੇ ਸ਼ੀਸ਼ਮ ਦੀ ਲੱਕੜ ਪਿਓਰ ਕਾਲੀ ਟਾਲੀ ਆ ਕੱਚੀ ਪੱਕੀ ਵੀ ਲਾਂਦੇ ਆ ਉਹ ਕੋਈ ਸੀਜ਼ਨ ਨਹੀਂ ਹੋਈ ਹੁੰਦੀ ਉਹਦਾ ਖਰਾਬ ਵੀ ਹੋ ਸੇ ਬਿੰਗੀ ਵੀ ਹੋ ਸੇ ਕੋਣ ਵੀ ਲੱਗ ਸਾ ਇਹ ਪਿਓਰ ਕਾਲੀ ਟਾਲੀ ਸ਼ੀਸ਼ਮ ਲੱਗਦੀ ਇੱਥੇ ਠੀਕ ਆ ਜੀ ਹਾਂ ਜੀ ਕਿ ਪੰਟੋਟਲ ਐਂਟੀਕ ਚੀਜ਼ਾਂ ਵੀ ਮਿਲ ਜਾਂਦੀਆਂ ਪੁਰਾਣੀਆਂ ਚੀਜ਼ਾਂ ਸਾਰੇ ਜਿੰਨੀਆਂ ਮਰਜ਼ੀ ਐਂਟੀਕ ਤੋਂ ਐਂਟੀਕ ਚੀਜ਼ਾਂ ਸਾਡੀ ਸ਼ਾਪ ਤੇ ਹਰੇਕ ਤਰ੍ਹਾਂ ਦੀ ਮਿਲ ਜਾਊਗੀ